ਸਰਕਾਰ ਮੁਰਦਾਬਾਦ, ਖੱਟੜ ਸਰਕਾਰ ਮੁਰਦਾਬਾਦ। ਸਾਡਾ ਵੀਰ ਸ਼ੁਭਕਰਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਅਮਰ ਸ਼ਹੀਦ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਅਮਰ ਸ਼ਹੀਦ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖੱਟੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਜੋ ਅੱਜ ਕੈਂਡਲ ਮਾਰਚ ਹੋਇਆ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੈਂਡਲ ਮਾਰਚ ਜੀ, ਅਸੀਂ ਸ਼ੰਭੂ ਬਾਰਡਰ ਤੇ ਜਿਹੜਾ ਤੇਰਾਂ ਤਰੀਕ ਤੋਂ ਕਿਸਾਨ ਜਥੇਬੰਦੀਆਂ ਨੇ ਮਿਲ ਕੇ, ਦੋਵਾਂ ਫਾਰਮਾਂ ਦੀਆਂ ਜਥੇਬੰਦੀਆਂ ਨੇ ਮਿਲ ਕੇ ਇੱਥੇ ਜਿਹੜਾ ਤੇਰਾਂ ਦਿੱਲੀ ਕੂਚ ਦਾ ਐਲਾਨ ਕੀਤਾ ਸੀ, ਅਸੀਂ ਉਹਦੇ ਤੇ ਪੂਰਾ ਨਿਭੇ ਆ। ਸਾਡੇ ਜਥੇਬੰਦੀਆਂ ਵੱਲੋਂ ਬਹੁਤ ਨੌਜਵਾਨ, ਬਜ਼ੁਰਗ, ਬੱਚੇ ਇੱਥੇ ਪਹੁੰਚੇ ਨੇ। ਔਰਤਾਂ ਦੀ ਗਿਣਤੀ ਵੀ ਸਾਡੀ ਇੱਥੇ ਬਰਕਰਾਰ ਵਾ। ਸਾਡਾ ਕੋਈ ਇੱਥੇ ਆਉਣ ਦਾ, ਜਿੱਦਾਂ ਖੱਟੜ ਸਰਕਾਰ ਕਹਿੰਦੀ ਵੀ ਇਹ ਕਿਸੇ ਦੇਸ਼ ਤੇ ਆਕਰਮਣ ਕਰ ਰਹੇ ਆ, ਇਸ ਤਰ੍ਹਾਂ ਦਾ ਅਸੀਂ ਆਕਰਮਣ ਨਹੀਂ ਕਰ ਰਹੇ। ਅਸੀਂ ਆਪਣੇ ਹੱਕ ਲੈਣ ਦੇ ਵਾਸਤੇ ਜਿਹੜੇ ਆ ਇੱਥੇ ਆਏ ਆ। ਅਸੀਂ ਜਿਹੜੀਆਂ ਮੰਗਾਂ ਰੱਖੀਆਂ ਸੀ, ਐਮਐਸਪੀ ਦਾ ਗਰੰਟੀ ਕਾਨੂੰਨ ਲੈਣ ਆਏ ਆ, ਜਿਹੜੀ ਡਬਲਯੂ ਟੀ ਓ ਦੇ ਮੁਤਾਬਕ ਬਾਹਰੋਂ ਫਸਲਾਂ ਇੱਥੇ ਆ ਕੇ ਵਿਕਣਗੀਆਂ, ਇੱਥੇ ਦੀ ਫਸਲ ਜਿਹੜੀ ਆ ਉਹ ਰੁਲੂਗੀ, ਜੋ ਕਿ ਇੱਥੇ ਇਹਨਾਂ ਨੇ ਉੱਤੋਂ ਡਬਲਯੂ ਟੀ ਦੀਆਂ ਹਦਾਇ- ਅ, ਉਹਦੀਆਂ ਹਦਾਇਤਾਂ ਦੇ ਮੁਤਾਬਕ ਉਹਨਾਂ ਉੱਤੋਂ ਜਿਹੜੀ ਇੰਪੋਰਟ ਡਿਊਟੀ ਆ ਉਹ ਖਤਮ ਕਰਤੀ ਆ। ਹੋਰ ਸਾਡੀਆਂ ਮੰਗਾਂ ਵਾ, ਜਿਹੜੇ ਲਖਨਪੁਰ ਖੀਰੀ ਦੇ ਸ਼ਹੀਦ ਹੋਏ ਆ, ਉਹਨਾਂ ਨੂੰ ਇਨਸਾਫ ਪਹਿਲਿਆਂ ਨੂੰ ਮਿਲਿਆ ਨਹੀਂ ਆ। ਸਾਡਾ ਇੱਥੇ ਆਪਣਾ ਖਨੌਰੀ ਬਾਰਡਰ ਦੇ ਉੱਤੇ ਵੀਰ ਸ਼ੁਭਕਰਨ ਆ ਜਿਹੜਾ ਉਹ ਸ਼ਹੀਦ ਕਰਤਾ ਵਾ। ਅੱਜ ਉਹਦੀ ਅਸੀਂ ਯਾਦ ਦੇ ਵਿੱਚ ਦੇਖੋ ਕੈਂਡਲ ਮਾਰਚ ਰਾਤ ਨੂੰ ਜਿਹੜਾ ਲਗਾਤਾਰ ਵਾ ਇੱਥੇ ਕੱਢਿਆ ਜਾ ਰਿਹਾ ਵਾ। ਬਹੁਤ ਸਾਰੀਆਂ ਨਿਹੰਗ ਜਥੇਬੰਦੀਆਂ ਵੀ ਸਾਡੇ ਨਾਲ ਮੌਜੂਦ ਨੇ, ਅ, ਬੀਬੀਆਂ ਭੈਣਾਂ ਮੌਜੂਦ ਨੇ, ਨੌਜਵਾਨ ਬੱਚੇ ਇੱਥੇ ਆ ਰਹੇ ਆ ਬਾਰਡਰ ਦੇ ਉੱਤੇ। ਅਸੀਂ ਸ਼ੰਭੂ ਬਾਰਡਰ ਤੋਂ ਅੱਜ ਬੋਲਦੇ ਆ ਤੇ ਦੇਖੋ ਅਸੀਂ ਜਿਹੜਾ ਵਾ ਇੱਥੇ ਕੋਈ ਕਿਸਾਨ ਵਾ ਜਿਹੜਾ ਇਹ ਕੋਈ ਆਤੰਕਵਾਦੀ ਨਹੀਂ ਆ, ਕੋਈ ਇਹ ਟੈਰਰਿਸਟ ਨਹੀਂ ਆ, ਕੋਈ ਇਹ ਕੋਈ ਵੱਖਰਾ ਪਲਾਨ ਨਹੀਂ ਲੈ ਕੇ ਆ ਰਿਹਾ। ਜਿੱਦਾਂ ਖੱਟੜ ਕਹਿੰਦਾ ਕਿ ਇਹ ਟੈਂਕਾਂ ਵਾਂਗੂ ਆਕਰਮਣ ਕਰਨ ਆ ਰਹੇ, ਅਸੀਂ ਕਿਸੇ ਦੇਸ਼ ਸਟੇਜ ਦੇ ਉੱਤੇ ਆਕਰਮਣ ਨਹੀਂ ਕਰ ਰਹੇ। ਅਸੀਂ ਆਪਣੇ ਹੱਕਾਂ ਨੂੰ, ਜਿਹੜਾ ਸਾਡਾ ਹਕੂਕੀ ਹੱਕ ਆ, ਉਹ ਲੈਣ ਦੇ ਵਾਸਤੇ ਅਸੀਂ ਜਿਹੜੀਆਂ ਇੱਥੇ ਮੰਗਾਂ ਵਾ ਆਪਣੀਆਂ ਆਏ ਆ। ਪਰ ਇਹ ਜਿਹੜੀ ਅੱਗੇ ਫੋਰਸ ਖਿਲਾਰੀ ਆ, ਇਹ ਸਾਡੇ ਉੱਤੇ ਸਿੱਧੀਆਂ ਗੋਲੀਆਂ, ਆਂਸੂ ਗੈਸ ਦੇ ਗੋਲੇ ਅਤੇ ਵੱਖ-ਵੱਖ ਤਰ੍ਹਾਂ ਦੀਆਂ ਬਹੁਤ ਹੀ ਖਤਰਨਾਕ ਗੈਸਾਂ ਵਾ ਜਿਹੜੀਆਂ ਦੂਜੀਆਂ ਦੇਸ਼ਾਂ ਦੇ ਉੱਤੇ ਵਰਤੀਆਂ ਜਾਂਦੀਆਂ ਵਾ, ਉਹ ਸਾਡੇ ਉੱਤੇ ਵਰਤ ਰਹੇ ਆ। ਸਾਡੇ ਜਿਹੜੇ ਕਿਸਾਨ ਆ, ਇਹ ਇਕੱਲੇ ਪੰਜਾਬ ਦਾ ਅੰਦੋਲਨ ਨਹੀਂ ਆ, ਇਹ ਦੇਸ਼ ਭਰ ਦਾ ਅੰਦੋਲਨ ਆ। ਇਹ ਦੇਸ਼ ਭਰ ਦੇ ਵਿੱਚ ਦੇਖੋ ਇਸ ਅੰਦੋਲਨ ਨੂੰ ਪੂਰੀ ਜਿਹੜੀ ਚੰਗਿਆਰੀ ਮਿਲ ਚੁੱਕੀ ਆ। ਬਿਹਾਰ ਤੋਂ ਆਉਣ ਵਾਲੇ ਕਿਸਾਨ ਵਾ ਟ੍ਰੇਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਜਾ ਰਹੇ ਆ। ਹਰਿਆਣੇ ਦੇ ਵਿੱਚ ਜਗ੍ਹਾ ਜਗ੍ਹਾ ਕਰਫਿਊ ਲੱਗਾ ਵਾ, ਫਿਰ ਵੀ ਲੋਕ ਜਿਹੜੇ ਕਿਸਾਨ ਮਜ਼ਦੂਰ ਆ ਧਰਨਾ ਲਾ ਰਹੇ ਆ। ਹੋਰ ਵੀ ਬਹੁਤ ਸਟੇਟਾਂ ਤੋਂ ਜਿਹੜੇ ਕਿਸਾਨ ਆਉਣਾ ਚਾਹੁੰਦੇ ਆ, ਉਹਨਾਂ ਨੂੰ ਇਹ ਸਰਕਾਰ ਵਾ ਜਿਹੜੀ ਜ਼ਾਲਮ ਹਕੂਮਤ ਆ, ਮੋਦੀ ਦੀ ਸਰਕਾਰ ਵਾ, ਇਹ ਲਗਾਤਾਰ ਆਪਣੀ ਪੁਲਿਸ ਦੇ ਨਾਲ ਵੱਖ-ਵੱਖ ਜਿਹੜੀਆਂ ਇਹਨਾਂ ਕੋ ਆਰਮੀ ਦੀਆਂ ਜਿਹੜੀਆਂ ਵੀ ਆ, ਇਹਦੇ ਕੋ ਬੀਐਸਐਫ ਆ, ਹੋਰ ਵੀ ਜਿਹੜੀਆਂ ਇਹਨਾਂ ਕੋ ਵੱਖ-ਵੱਖ ਇਹਨਾਂ ਦੀਆਂ ਟੀਮਾਂ ਵਾ, ਆਰਐਸਐਸ ਦੇ ਨਾਲ ਮਿਲ ਕੇ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਵਾ, ਜਿਹੜੀ ਬਹੁਤ ਹੀ ਘਿਨਾਉਣੀ ਹਰਕਤ ਆ। ਇਹ ਬਾਬਾ ਅੰਬੇਦਕਰ ਦਾ ਦੇਸ਼ ਆ, ਉਹਨੇ ਸੰਵਿਧਾਨ ਬਣਾਇਆ ਸੀ।
ਅਸੀਂ ਸੰਵਿਧਾਨ ਦੇ ਉੱਪਰ ਚੱਲ ਰਹੇ ਹਾਂ। ਅਸੀਂ ਕੋਈ ਇੱਥੇ ਸਾਡੀ ਇੱਜ਼ਤ ਦਾ ਸਵਾਲ ਨਹੀਂ ਹੈਗਾ ਤੇ ਅਸੀਂ ਬੈਰੀਕੇਡ ਤੋੜ ਕੇ ਹੀ ਅੱਗੇ ਜਾਣਾ ਵਾ, ਜਾਂ ਅਸੀਂ ਇਹੋ ਜਿਹਾ ਕੋਈ ਚੈਲੰਜ ਨਹੀਂ ਕਰਦੇ ਵੀ ਅਸੀਂ ਜਿਹੜਾ ਵਾ ਸਰਕਾਰ ਨਾਲ ਲੜਾਂਗੇ। ਸਰਕਾਰ ਜਿਹੜਾ ਅੱਗੇ ਨੌਜਵਾਨ ਵਾ, ਉਹ ਵੀ ਕਿਸਾਨ ਦੇ ਹੀ ਬੱਚੇ ਹਨ, ਉਹ ਵੀ ਕਿਸਾਨ ਹੀ ਹਨ। ਅਸੀਂ ਉਹਨਾਂ ਦੇ ਨਾਲ ਕੋਈ ਟਕਰਾਅ ਨਹੀਂ ਚਾਹੁੰਦੇ। ਮੋਦੀ ਅੱਜ ਸਾਡੇ ਜਿਹੜੇ ਆ ਹਕੂਮਤ ਆ, ਜਿਹੜੀ ਇਹ ਮੋਦੀ ਦੀ ਹਕੂਮਤ ਆ, ਜ਼ਾਲਮ ਹਕੂਮਤ, ਸਾਡੇ ਇਹਨਾਂ ਕਾਨੂੰਨਾਂ ਨੂੰ, ਸਾਡੀਆਂ ਇਹਨਾਂ ਹੱਕੀ ਮੰਗਾਂ ਨੂੰ ਸਾਨੂੰ ਦੇ ਦੇਵੇ, ਅਸੀਂ ਇੱਥੋਂ ਵਾਪਸ ਜਾਣ ਨੂੰ ਤਿਆਰ ਵਾਂ। ਅਸੀਂ ਕੋਈ ਇੰਨੇ ਵਿਹਲੇ ਨਹੀਂ ਹੈਗੇ। ਅਗਰ ਉਹਨਾਂ ਨੂੰ ਲੱਗਦਾ ਅਸੀਂ ਬੜੇ ਵਿਹਲੇ ਆ, ਇੱਥੇ ਇਕੱਲੇ ਇਕੱਲੇ ਬੰਦੇ ਨੂੰ ਪੁੱਛ ਲਓ ਕਿ ਕੋਈ ਇੱਥੋਂ ਵਿਹਲਾ ਨਹੀਂ ਆ। ਇਹ ਜਾਗਦੀਆਂ ਜ਼ਮੀਰਾਂ ਵਾਲੇ ਬੰਦੇ ਆ। ਮਰੀਆਂ ਜ਼ਮੀਰਾਂ ਵਾਲੇ ਜਿਹੜੇ ਬਨਵੇ ਸੀ ਉੱਥੇ ਅਸੀਂ ਬਿਠਾ ਕੇ ਘੱਲੇ, ਉਹ ਵੀ ਨਹੀਂ ਬੋਲ ਰਹੇ। ਸਾਡੇ ਸਟੇਟ ਦੇ ਐਮਪੀ ਆ, ਉਹ ਵੀ ਨਹੀਂ ਬੋਲ ਰਹੇ। ਬਹੁਤ ਸਾਰੇ ਪਾਰਲੀਮੈਂਟ ਦੇ ਵਿੱਚ ਵੀ ਆ ਲੋਕ ਮਰੀਆਂ ਜ਼ਮੀਰਾਂ ਵਾਲੇ ਜਿਹੜੇ ਨਹੀਂ ਬੋਲ ਰਹੇ, ਪਰ ਜਾਗਦੀ ਜ਼ਮੀਰਾਂ ਵਾਲੇ ਲੋਕ ਇੱਥੇ ਪਹੁੰਚੇ ਆ। ਜਾਗਦੀਆਂ ਜ਼ਮੀਰਾਂ ਵਾਲੇ ਲੋਕ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ, ਅਮਰੀਕਾ ਦੀ ਪਾਰਲੀਮੈਂਟ ਦੇ ਵਿੱਚ, ਇੰਗਲੈਂਡ ਤੋਂ ਲੈ ਕੇ ਚਾਲੀ ਬਤਾਲੀ ਮੁਲਕਾਂ ਦੇ ਵਿੱਚ ਦੇਖੋ ਵੀ ਉਹ ਸਾਡੀ ਕਿਸਾਨਾਂ ਦੀ ਆਵਾਜ਼ ਵਾ ਜਿਹੜੀ ਲਗਾਤਾਰ ਬੁਲੰਦ ਕਰ ਰਹੇ ਆ। ਅਸੀਂ ਜਿਹੜੀ ਇਸ ਆਵਾਜ਼ ਨੂੰ ਛੱਡਾਂਗੇ ਨਹੀਂ, ਕਿਉਂਕਿ ਸਾਡੀ ਕੱਲੀ ਭਾਰਤ ਅਗਰ ਨਹੀਂ ਸੁਣੂਗਾ, ਕਿਉਂਕਿ ਭਾਰਤ ਦੇ ਵਿੱਚ ਕਿਸਾਨ ਮਜ਼ਦੂਰ ਪੂਰੇ ਭਾਰਤ ਦਾ ਆਪਣੇ ਆਪ ਨੂੰ ਗੁਲਾਮ ਸਮਝਦਾ ਵਾ, ਕਿਉਂਕਿ ਇਹ ਕੋਆਪਰੇਟ ਘਰਾਣਿਆਂ ਦੀ ਸਰਕਾਰ ਵਾ। ਕੋਆਪਰੇਟ ਘਰਾਣਿਆਂ ਦੀ ਜਿਹੜੀ ਸਰਕਾਰ ਵਾ, ਇਹ ਸਾਨੂੰ ਗੁਲਾਮ ਬਣਾਉਣਾ ਚਾਹੁੰਦੀ ਆ। ਇਹ ਕਿਸਾਨ ਨੂੰ ਨੰਗਾ ਗਿੜਗਿੜਾਤਾ ਹੁਆ ਜਿੱਦਾਂ ਬੋਲਦੇ ਆ ਮੋਦੀ ਵਾਲੇ, ਇਹ ਜਿਹੜਾ ਵਾ ਬਿਲਕੁਲ ਨੰਗੇ ਪੈਰੀਂ ਨੰਗੇ ਸਿਰ ਵੇਖਣਾ ਚਾਹੁੰਦੀ ਆ। ਪਰ ਜਦੋਂ ਇਹ ਕਿਸਾਨ ਨੂੰ ਕਿਸੇ ਨੂੰ ਕੋਈ ਗੱਡੀ ਤੇ ਵੇਖ ਲੈਂਦੇ ਆ, ਲੰਗਰ ਛਕਾਉਂਦੇ ਦੇਖ ਲੈਂਦੇ ਆ, ਇਹਨਾਂ ਦੀਆਂ ਵਧੀਆ ਪਗੜੀਆਂ ਬੰਨੀਆਂ ਵੇਖਦੇ ਆ, ਇਹ ਸਰਕਾਰ ਇਹ ਕੋਆਪਰੇਟ ਦੇ ਘਰਾਣਿਆਂ ਦੇ ਨਾਲ ਮਿਲ ਕੇ ਇਹਨਾਂ ਨੂੰ ਲਗਾਤਾਰ ਗਰੀਬ ਕਰਨਾ ਚਾਹੁੰਦੀ ਆ। ਜਿਸ ਤਰ੍ਹਾਂ ਅਸੀਂ ਨਹੀਂ ਹੋਣ ਦਿਆਂਗੇ। ਇਸ ਦੇਸ਼ ਦਾ ਕਿਸਾਨ ਮਜ਼ਦੂਰ ਮਿਲ ਕੇ ਇਸ ਸਰਕਾਰ ਦੀਆਂ ਜੜ੍ਹਾਂ ਪੁੱਟੇਗਾ। ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਇਹਦਾ ਬਿਲਕੁਲ ਬਾਈਕਾਟ ਕਰਾਂਗੇ। ਕੱਲੇ ਪੰਜਾਬ ਹਰਿਆਣੇ 'ਚ ਨਹੀਂ, ਦੇਸ਼ ਭਰ ਦੇ ਵਿੱਚ ਇਹਦਾ ਬਾਈਕਾਟ ਕੀਤਾ ਜਾਊਗਾ ਜੀ।
ਬੋਲੇ ਰਾਜ ਕਰੇਗਾ, ਬੋਲੇ ਸੋ ਨਿਹਾਲ।
ਧੰਨਵਾਦ ਜੀ।
ਹਾਂਜੀ ਸਰ, ਤੁਸੀਂ ਕੀ ਬੋਲਣਾ ਚਾਹੋਗੇ ਕਿਸਾਨਾਂ ਦੇ ਹੱਕ ਲਈ?
ਦੇਖੋ, ਜਿਸ ਤਰ੍ਹਾਂ ਵੀਰ ਨੇ ਹੁਣੇ ਮੈਂ ਕਹਿੰਦਾ ਇੰਨੀ ਕੁ ਵਧੀਆ ਗੱਲ ਕਹੀ ਹੈ ਜਿਹੜੀ ਕਿ ਦਿਲ ਨੂੰ ਲੱਗ ਰਹੀ ਹੈ। ਜਦੋਂ ਹਰੇਕ ਪੰਜਾਬੀਆਂ ਦੀ ਗੱਲ ਮੈਂ ਕਹਿੰਦਾ ਇਹੋ ਜਿਹੀ ਸਰਕਾਰਾਂ ਤੱਕ ਪਹੁੰਚ ਜਾਵੇ, ਠੀਕ ਹੈ, ਤੋ ਸਾਡੀ ਮੰਗਾਂ ਮੰਨ ਲੈਣ। ਮੈਂ ਕਹਿੰਦਾ ਅਸੀਂ ਵੀ ਮੰਨ ਲਾਂਗੇ ਮੋਦੀ ਵੀ ਠੀਕ ਹੈ, ਤੂੰ ਵਧੀਆ ਬੰਦਾ ਵਾ, ਪਰ ਤੂੰ ਘੱਟੋ ਘੱਟ ਕੰਮ ਤਾਂ ਕਰ ਕਿ ਲੋਕਾਂ ਦੇ ਹਿੱਤ ਦੀ ਗੱਲ ਤਾਂ ਕਰ। ਅੱਜ ਦੇਖੋ, ਇੱਥੇ ਸੀਵੀਆਂ ਦੀਆਂ ਅਸੀਂ ਯਾਦਾਂ ਦੇ ਵਿੱਚ ਅਸੀਂ ਅਸੀਂ ਇੱਥੇ ਕੈਂਡਲ ਮਾਰਚ ਕਰ ਰਹੇ ਹਾਂ। ਮੈਂ ਕਹਿੰਦਾ ਕਦੇ ਵੀ ਨਾ ਕਿਸੇ ਦੀ ਬਦਦੁਆ ਨਹੀਂ ਲੈਣੀ ਚਾਹੀਦੀ, ਪਰ ਪੰਜਾਬ ਦੇ ਹਰ ਘਰ ਦੇ ਵਿੱਚੋਂ ਮੋਦੀ ਅਤੇ ਆ ਖੱਟੜ ਜਿਹੜਾ ਹੈਗਾ ਵਾ, ਇਹ ਸਾਰਿਆਂ ਲਈ ਬਦਦੁਆ ਹੈਗੀ ਆ। ਮੈਂ ਕਹਿੰਦਾ ਮੇਰੇ ਪੰਜਾਬ ਦੇ ਹਰ ਘਰ 'ਚ ਬਦਦੁਆ ਜਾ ਰਹੀ ਹੈ, ਇਹਨਾਂ ਦੇ ਘਰਾਂ ਦੇ ਵਿੱਚ ਵੀ ਕੈਂਡਲ ਮਾਰਚ ਨਿਕਲਣਗੇ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਅਨਿਲ ਵਿਜ ਮੁਰਦਾਬਾਦ! ਅਨਿਲ ਵਿਜ ਮੁਰਦਾਬਾਦ! ਖੱਟੜ ਮੁਰਦਾਬਾਦ! ਖੱਟੜ ਮੁਰਦਾਬਾਦ! ਮੈਂ ਕਹਿੰਦਾ ਪੰਜਾਬ ਦੇ ਹਿੱਕਾਂ ਦੇ ਉੱਤੇ ਤੁਸੀਂ ਗੋਲੀ ਚਲਾਉਣ ਵਾਲਿਓ, ਤੁਹਾਡੇ ਘਰਾਂ 'ਚ ਇਹ ਕੈਂਡਲ ਮਾਰਚ ਜ਼ਰੂਰ ਨਿਕਲਣਗੇ। ਇਹ ਸਾਡੇ ਪੂਰੇ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਲੋਕਾਂ ਦੀ ਬਦਦੁਆ ਵਾ। ਇਹ ਬਦਦੁਆ ਤੁਹਾਡੀ ਬੜੀ ਛੇਤੀ ਲੱਗੂ। ਕਹਿੰਦੇ ਨੇ ਤੂੰ ਹੰਕਾਰਿਆ ਹੋਇਆ ਰਾਜਾ ਨਾ, ਪਰ ਵਾਹਿਗੁਰੂ ਤਾਂ ਉੱਪਰੋਂ ਬੈਠਾ ਦੇਖ ਰਿਹਾ, ਇਹਦਾ ਹਿਸਾਬ ਪਰਮਾਤਮਾ ਕਰੂ। ਸਾਡੇ ਅੱਜ ਹੱਥ ਬੰਨੇ ਹੋਏ ਆ, ਤੂੰ ਸਾਡੇ ਤੇ ਗੋਲੀਆਂ ਚਲਾ ਰਿਹਾ, ਤੇਰੇ ਤੇ ਥੁੱਕਣ ਨੂੰ ਮਨ ਕਰਦਾ ਪਿਆ ਕਿ ਤੇਰਾ ਮੂੰਹ ਆਵੇ, ਅਸੀਂ ਤੇਰੇ ਮੂੰਹ ਤੇ ਥੁੱਕੀਏ, ਕਿਉਂਕਿ ਇਸ ਤੋਂ ਵੱਧ ਕਿਸਾਨਾਂ ਦੇ ਉੱਪਰ ਤਸ਼ੱਦਦ ਅਸੀਂ ਬਰਦਾਸ਼ਤ ਨਹੀਂ ਹੋ ਰਹੀ। ਇਹ ਜਿਹੜੇ ਬੈਰੀਕੇਡ ਤੂੰ ਲਾਏ ਆ ਨਾ, ਮਿੰਟ ਦਾ ਕੰਮ ਹੈ, ਪਰ ਪੰਜਾਬ ਦੇ ਕਿਸਾਨ ਚਾਹੁੰਦੇ ਨੇ ਸ਼ਾਂਤਮਈ ਢੰਗ ਨਾਲ, ਨਰਮੀ ਨਾਲ ਜਿਹੜਾ ਕੰਮ ਹੋ ਜਾਏ, ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ। ਅਸੀਂ ਕੋਈ ਚੂੜੀਆਂ ਨਹੀਂ ਪਾਈਆਂ, ਪਰ ਅਸੀਂ ਚਾਹੁੰਦੇ ਹਾਂ ਕਿ ਜੋ ਕਾਨੂੰਨ ਦੀ ਮਰਿਆਦਾ ਨਾਲ ਕੰਮ ਹੋ ਜਾਏ। ਇਹ ਤੁਸੀਂ ਸਾਨੂੰ ਉਕਸਾਉਣ ਦੇ ਲਈ ਪਿੱਛੇ ਪਰਸੋਂ ਕੀ ਹੋਇਆ ਤੁਸੀਂ ਦੇਖਿਆ ਹੋਣਾ, ਇਧਰੋਂ ਬੰਦੇ ਆ ਕੇ ਖਨੌਰੀ ਬਾਰਡਰ ਤੇ ਤੁਸੀਂ ਜਾ ਕੇ ਦੇਖੋ, ਇਹਨਾਂ ਦੇ ਆਪ ਦੇ ਬੰਦੇ, ਇਹ ਜਿਹੜੇ ਫੌਜ ਦੇ ਵਰਦੀਆਂ ਪਾਈਆਂ ਹੋਈਆਂ ਨਾ, ਇਹਨਾਂ ਦੇ ਵਿੱਚ ਇਹਨਾਂ ਦੇ ਖੱਟੜ ਦੇ ਪਾਲੇ ਹੋਏ ਬਦਮਾਸ਼ ਆਰਐਸ ਦੇ ਮੈਂਬਰ, ਗੁੰਡੇ, ਦੱਲੇ, ਮੈਂ ਕਹਿੰਦਾ ਏਡੇ ਨਿਕੰਮੇ ਬੰਦਿਆਂ ਨੂੰ ਵਰਦੀਆਂ ਦੇ ਕੇ ਨਾ, ਸੋਟੀਆਂ ਦੇ ਦੇ ਕੇ ਮਗਰ ਪਾਇਆ ਹੋਇਆ ਸਾਡੇ ਕਿਸਾਨਾਂ ਦੇ ਟਰੈਕਟਰਾਂ ਨੂੰ, ਟਰਾਲੀਆਂ ਨੂੰ, ਆਉਂਦੇ ਹੋਏ ਰਾਸ਼ਨ ਨੂੰ, ਲੰਗਰ ਨੂੰ, ਪਾਣੀ ਨੂੰ, ਇੱਥੋਂ ਤੱਕ ਕਿ ਬੁੜੀਆਂ ਦੇ ਉੱਪਰ ਵੀ ਇਹਨਾਂ ਡੰਡੇ ਮਾਰੇ। ਪਰ ਮੈਂ ਇੱਕ ਗੱਲ ਕਹਿਣਾ, ਮੇਰੇ ਦੇਸ਼ ਦਾ ਜਿਹੜਾ ਜਵਾਨ ਹੈ ਨਾ, ਜਿਹੜਾ ਅਸਲ ਜਵਾਨ ਹੈ, ਜਿਵੇਂ ਖਾਲਸਾ ਪੰਥ ਦੇ ਵਿੱਚ ਖਾਲਸ ਸਿੱਖ ਹੁੰਦੇ ਨੇ, ਉਵੇਂ ਜਵਾਨ ਵੀ ਸੱਚੇ ਹੁੰਦੇ ਨੇ। ਸੱਚਾ ਜਵਾਨ ਕਦੇ ਵੀ ਕਿਸਾਨਾਂ ਦੇ ਉੱਪਰ ਹਮਲਾ ਨਹੀਂ ਕਰ ਸਕਦਾ। ਇਹ ਮੈਂ ਕਹਿੰਦਾ ਜਿਹੜੀ ਮਰਜ਼ੀ ਕਿਤਾਬ 'ਚ ਲਿਖਿਆ ਹੋਵੇ, ਇਹ ਫੌਜੀਆਂ ਦਾ ਸਿਰਫ ਨਾਮ ਲੈ ਕੇ ਇਹਨਾਂ ਮੁੰਡੇ ਦੱਲਿਆਂ ਨੂੰ ਖੜਾ ਕੀਤਾ ਹੋਇਆ ਇਹਨਾਂ ਦੀ। ਮੈਂ ਸੁਪਰੀਮ ਕੋਰਟ, ਹਾਈ ਕੋਰਟ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਪਹਿਲਾਂ ਤਾਂ ਜਿਹੜੇ ਇੱਥੇ ਬੈਠੇ ਖੜੇ ਹੈਗੇ ਆ ਡੰਗੇ, ਕਿਉਂ ਹੈਲਮਟ ਪਾਇਆ, ਸਾਨੂੰ ਨਹੀਂ ਪਤਾ ਕੌਣ ਹੈ ਉਹਦੇ ਵਿੱਚ ਕੌਣ ਹੈ, ਠੀਕ ਹੈ, ਇਹਨਾਂ ਨੂੰ ਵੈਰੀਫਾਈ ਕਰੋ ਕਿ ਇਹ ਸੱਚੀ ਹੈ ਫੌਜੀ ਨੇ, ਇਹ ਪੁਲਿਸ ਨੇ। ਕਿਉਂਕਿ ਮੈਂ ਇੱਥੇ ਮਾਵਾਂ ਭੈਣਾਂ ਵੀ ਖੜੀਆਂ ਨੇ, ਫੌਜੀ ਕਦੇ ਵੀ ਗੰਦੇ ਇਸ਼ਾਰੇ ਨਹੀਂ ਕਰਦੇ ਜਿਵੇਂ ਹੱਥ ਕੱਢ ਕੇ ਕਰਦੇ ਹੁੰਦੇ ਆ, ਤੁਸੀਂ ਦੇਖਿਆ ਹੋਣਾ। ਕਦੇ ਫੌਜੀ, ਅਸਲ ਫੌਜੀ, ਦੇਸ਼ ਦਾ ਫੌਜੀ ਜਿਹਨੇ ਕਾਨੂੰਨ ਦੀ ਕਿਤਾਬ ਪੜ੍ਹੀ ਹੋਊਗੀ, ਉਹ ਗੰਦੇ ਇਸ਼ਾਰੇ ਨਹੀਂ ਕਰੂਗਾ। ਉਹ ਬੇਵਕੂਫ ਇਨਸਾਨ ਗੰਦੇ ਇਸ਼ਾਰੇ ਕਰਦੇ ਨੇ, ਇਹ ਉਹੀ ਕਰ ਸਕਦੇ ਨੇ। ਦੇਖੋ ਮੇਰੀ ਗੱਲ ਸੁਣੋ, ਖੱਟੜ ਰੋਕਣਾ ਚਾਹੁੰਦਾ ਹੈ, ਆਪਾਂ ਸਾਰੇ ਜਾਣਦੇ ਆ। ਆਪਾਂ ਕਿਸੇ ਨੂੰ ਰੋਕਣਾ ਹੋਏ, ਆਪਾਂ ਕਿੰਨੀ ਉਹ ਚਾਲਾਂ ਚੱਲਦੇ ਨੇ। ਉਹ ਚਾਲਾਂ ਚੱਲਣ ਵਾਸਤੇ ਇਹਨਾਂ ਨੇ ਆਪਦੇ ਪਾਲੇ ਹੋਏ ਗੁੰਡੇ ਵਿੱਚ ਪਾਏ ਹੋਏ ਆ।
ਇਹਨਾਂ ਨੇ ਆਪਦੇ ਪਾਲੇ ਗੁੰਡੇ ਪਾਏ ਆ ਜੋ ਕਿ ਇੱਥੇ ਹਮਲਾ ਕਰਦੇ ਨੇ। ਦੇਖੋ, ਅਸਲ ਕ- ਅਸਲ ਫੌਜੀ ਪਤਾ ਕਿਹੜੇ ਨੇ? ਮੀਡੀਆ ਨੂੰ ਉੱਥੇ ਜਾਣ ਤੋਂ ਰੋਕਿਆ ਜਾਂਦਾ ਹੈ। ਅਸਲ ਕਿਸਾਨ ਉਹ- ਜਿਹੜੇ ਅਸਲ ਫੌਜੀ ਨੇ ਨਾ, ਉਹ ਪਿੱਛੇ ਨੇ। ਉਹਨਾਂ ਦੀ ਵਰਦੀਆਂ ਤੇ ਉਹਨਾਂ ਦੇ ਲਿਬਾਸ ਦੇ ਵਿੱਚ ਨਾ ਅੱਗੇ ਅੱਗੇ ਜਿਹੜੇ ਉਹ ਗੁੰਡੇ ਨੇ, ਜਿਹੜੇ ਬਰਸਟਾ ਚਲਾ ਰਹੇ ਨੇ, ਆਹ ਗੋਲੇ ਸੁੱਟਦੇ ਪਏ ਨੇ। ਫੌ- ਸੈਨਾ ਕੋਲ ਆ ਡਰੋਨ ਦੇ ਰਾਹੀਂ ਬੰਬ ਸੁੱਟਣ ਦਾ ਕੋਈ ਰਿਵਾਜ ਨਹੀਂ ਹੈਗਾ। ਆ ਜਿਹੜੇ ਸੁੱਟਦੇ ਪਏ ਨੇ, ਅ, ਜਿਹੜੀ ਆਹ ਅ, ਆਂਸੂ ਗੈਸ ਦੇ ਗੋਲੇ ਸੁੱਟ ਰਹੇ ਨੇ, ਦੇਖੋ ਜੀ, ਬਾਰਾਂ ਬੋਰ ਦੀ ਗੋਲੀ, ਬੱਤੀ ਬੋਰ ਦੀ ਗੋਲੀ, ਤੀਹ ਬੋਰ ਦੀ ਗੋਲੀ ਇਹ ਫੌਜੀ ਕਿਸਾਨ ਤੇ ਚਲਾ ਹੀ ਨਹੀਂ ਸਕਦੇ ਨੇ। ਮੈਂ ਸ਼ਰੇਆਮ ਖੁੱਲ ਕੇ ਬੋਲ ਰਿਹਾ, ਇਹ ਖੱਟੜ ਦੇ ਦੱਲੇ ਨੇ ਜਿਹੜੇ ਕਿ ਕਿਸਾਨਾਂ ਨੂੰ ਜ਼ਖਮੀ ਕਰ ਰਹੇ ਨੇ। ਕਿਉਂ? ਕਿਉਂਕਿ ਇਹ ਮੁੜ ਜਾਣ, ਇਹ ਡਰਾਉਣਾ ਚਾਹੁੰਦੇ ਨੇ। ਪਰ ਇੱਕ ਗੱਲ ਨੋਟ ਕਰ ਲਓ ਖੱਟੜ ਸਰਕਾਰ, ਇਹ ਸਾਡੇ ਦੇਸ਼ ਦੇ ਜਵਾਨ, ਦੇਸ਼ ਦੇ ਕਿਸਾਨ, ਪੰਜਾਬ ਦੇ ਕਿਸਾਨ, ਨੌਜਵਾਨ, ਬਜ਼ੁਰਗ, ਕੋਈ ਪਿੱਛੇ ਨਹੀਂ ਹਟੂਗਾ। ਇੱਥੋਂ ਤੱਕ ਕਿ ਤੁਸੀਂ ਦੇਖ ਲਓ, ਅੱਜ ਕੈਂਡਲ ਮਾਰਚ ਹੈ, ਲੱਖਾਂ ਦੇ ਵਿੱਚ ਤਾਦਾਦ 'ਚ ਮੁੰਡੇ ਇੱਥੇ ਪਹੁੰਚੇ ਨੇ, ਕਿਸਾਨ ਪਹੁੰਚੇ ਨੇ। ਆਏ ਦਿਨ ਇੱਥੇ ਤਾਦਾਦ ਵੱਧ ਰਹੀ ਹੈ, ਘੱਟ ਨਹੀਂ ਰਹੀ ਹੈ। ਜਿੰਨੇ ਤੁਸੀਂ ਹਮਲੇ ਕਰ ਰਹੇ ਹੋ ਨੇ, ਉਸ ਤੋਂ ਵੱਧ ਇੱਥੇ ਤਾਦਾਦ ਵੱਧ ਰਹੀ ਹੈ। ਮੇਰੇ ਲ- ਪਹਿਲਾਂ ਹਜ਼ਾਰਾਂ ਦੀ ਗਿਣਤੀ ਸੀਗੇ ਕਿਸਾਨ, ਹੁਣ ਲੱਖਾਂ ਦੇ। ਇੱਥੇ ਇੱਕ ਦਿਨ ਆਊਗਾ ਕਰੋੜਾਂ ਦੇ ਵਿੱਚ ਕਿਸਾਨ ਪਹੁੰਚੇ ਹੋਣਗੇ, ਤੁਹਾਨੂੰ ਤ- ਭੱਜਣ ਨੂੰ ਰਾਹ ਨਹੀਂ ਲੱਭਣਾ। ਤੁਸੀਂ ਆਪਣੇ ਇਸ ਚੀਜ਼ਾਂ ਤੋਂ ਬਾਜੀ ਬਾ- ਬ- ਮਤਲਬ ਤੁਸੀਂ ਇਹਨਾਂ ਚੀਜ਼ਾਂ ਤੋਂ, ਕਰਤੂਤਾਂ ਤੋਂ ਬਾਜ਼ ਆ ਜਾਓ, ਸਾਡੀ ਮੰਗਾਂ ਨੂੰ ਮੰਨ ਲਓ। ਐਮਐਸਪੀ ਦੇ ਕਾਨੂੰਨ ਸਾਡੇ ਪਿਛਲੇ ਸਾਲ ਜਿਹੜਾ ਇਹਨਾਂ ਨੇ ਕੀਤਾ ਸੀਗਾ ਵੀਹ ਦੇ ਵਿੱਚ, ਜਿਹੜਾ ਲਗਾਇਆ ਸੀ ਦੋ ਹਜ਼ਾਰ ਵੀਹ ਦੇ ਵਿੱਚ, ਉਦੋਂ ਸਾਡੇ ਛੇ ਸੌ ਅੱਸੀ ਕਿਸਾਨ ਸ਼ਹੀਦ ਹੋਏ ਸੀ। ਉਹਦਾ ਵੀ ਮੁਆਵਜ਼ਾ ਮੰਗਦਾ ਪਿਆ ਮੇਰਾ ਕਿਸਾਨ। ਉਹਦੇ ਘਰ ਦੇ ਵਿੱਚ ਸਭ ਨੂੰ ਅੱਛੀ ਨੌਕਰੀ ਦਿਓ, ਮੁਆਵਜ਼ਾ ਦਿਓ, ਠੀਕ ਹੈ। ਜਿਹੜਾ ਹੁਣ ਦਸ ਤੋਂ ਬਾਰਾਂ ਕਿਸਾਨ ਸ਼ਹੀਦ ਹੋ ਚੁੱਕੇ ਨੇ, ਇੱਥੋਂ ਤੱਕ ਕਿ ਰਾਜਪੁਰਾ ਸਿਵਲ ਹਸਪਤਾਲ ਦੇ ਜਿਹੜੇ ਕਿਸਾਨ ਬੈਠੇ ਨੇ, ਉੱਥੇ ਤੱਕ ਸੁਵਿਧਾਵਾਂ ਕੋਈ ਮੁਹੱਈਆ ਨਹੀਂ ਕਰਵਾ ਰਹੇ ਨੇ। ਆਮ ਆਦਮੀ ਪਾਰਟੀ ਜਿਹੜਾ ਭਗਵੰਤ ਮਾਨ ਹੈ, ਉਹ ਡਰਾਮੇ ਵਾਸਤੇ ਹੈਗਾ ਹੀ ਆ, ਉਹ ਹੋਰ ਡਰਾਮੇ ਨਵੇਂ ਕਰਦਾ ਜਾ ਕੇ ਉੱਥੇ। ਮੈਂ ਚਾਹੁੰਦਾ, ਦੇਖੋ, ਉਹਨਾਂ ਵੱਲੋਂ ਕੋਈ ਵੀ ਮੁਆਵਜ਼ਾ ਰਿਲੀਜ਼ ਕੀਤਾ, ਕੋਈ ਵੀ ਨੋਟਿਸ ਆਇਆ, ਸ਼ੁਭਦੀਪ ਸ਼ੁਭਕਰਨ ਨੂੰ ਤੁਸੀਂ ਕਹਿੰਦੇ ਇੱਕ ਕਰੋੜ ਰੁਪਇਆ ਦਿੱਤਾ। ਮੈਂ ਕਹਿੰਦਾ ਮੇਰੇ ਘਰ ਦਾ ਇਕੱਲਾ ਇਕੱਲਾ ਕਿਸਾਨ ਕਰੋੜ ਤੱਕ ਹੀ ਅਰਬਾਪਤੀ ਹੈ। ਤੁਸੀਂ ਆਪ ਦਾ ਮੁੰਡਾ ਮਰਵਾਓ, ਅਸੀਂ ਤੁਹਾਨੂੰ ਦਸ ਦਸ ਕਰੋੜ ਰੁਪਇਆ ਦੇਵਾਂਗੇ।
ਬੋਲੇ ਸੋ ਨਿਹਾਲ।
ਤੁਸੀਂ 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 ਪੰਜਾਬ ਦੇ ਕਿਸਾਨਾਂ ਦੇ ਜਾਨਾਂ ਦੀ ਕੀਮਤ ਕਰੋੜਾਂ ਰੁਪਏ ਲਾਉਂਦੇ, ਕੀ ਹੁੰਦਾ ਕਰੋੜ ਰੁਪਈਆ? ਤੁਸੀਂ ਮੈਂ ਖੱਟੜ ਨੂੰ ਕਹਿਣਾ, ਤੂੰ ਆਪਦਾ ਮੁੰਡਾ ਮਰਵਾ ਇੱਥੇ, ਹਜ਼ਾਰ ਕਰੋੜ ਰੁਪਈਆ ਵੀ ਦੇ ਸਕਦੇ ਆ। ਆਪਦੀ ਜ਼ਮੀਨ ਗਹਿਣੇ ਕਰਕੇ ਅਸੀਂ ਹਜ਼ਾਰ ਹਜ਼ਾਰ ਕਰੋੜ ਵੀ ਦੇ ਸਕਦੇ ਆ। ਕਿਸਾਨਾਂ ਨੂੰ ਤੂੰ ਨੰਗ ਨਾ ਸਮਝੀ, ਤੂੰ ਪੈਸੇ ਦਾ ਨਾ ਸਮਝੀ ਕਿ ਪੈਸੇ ਪਿੱਛੇ ਨੇ। ਸਾਨੂੰ ਤਿੰਨ ਸੌ ਦੋ ਦਾ ਪਰਚਾ ਚਾਹੀਦਾ ਜਿਹੜੇ ਦੱਲਿਆਂ ਨੇ ਗੋਲੀ ਚਲਾ ਕੇ ਮਾਰੀ ਆ। ਪੈਸਾ ਨਹੀਂ ਚਾਹੀਦਾ ਸਾਨੂੰ, ਸਾਨੂੰ ਕਿਸੇ ਚੀਜ਼ ਨਾਲ ਕੋਈ ਮਤਲਬ ਨਹੀਂ। ਜਾਨ ਦੀ ਕੀਮਤ ਪਰਚੇ ਨਾਲ ਹੋਊਗੀ। ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਉੱਪਰ ਪਰਚਾ ਦਰਜ ਹੋਵੇ ਤਿੰਨ ਸੌ ਦੋ ਦਾ, ਮੁੱਖ ਮੰਤਰੀ ਖੱਟੜ ਤੇ ਪਰਚਾ ਦਰਜ ਹੋਵੇ।
ਅਸੀਂ ਤਾਂ ਜਾ ਕੇ ਆਪਣੀ ਮੰਗਾਂ ਨੂੰ ਮੰਨਾਂਗੇ। ਇਹ ਅੰਦੋਲਨ ਜਾਰੀ ਰਹੂਗਾ ਆਉਣ ਵਾਲੇ ਦਿਨਾਂ ਤੱਕ। ਅਗਲੇ ਦਿਨਾਂ ਤੱਕ ਅਸੀਂ ਆਪਣੇ ਸੀਨੀਅਰ ਲੀਡਰਾਂ ਦੀ ਅਸੀਂ ਵੇਟ ਕਰਾਂਗੇ, ਕਿਉਂਕਿ ਮੇਰੀ ਗੱਲ, ਜਦ ਤੱਕ ਇਹ ਕੰਮ ਖਤਮ ਨਹੀਂ ਹੁੰਦਾ, ਅਸੀਂ ਪਿੱਛੇ ਹਟਣਾ ਨਹੀਂ ਹੈਗਾ। ਅਸੀਂ ਹੋਰ ਤਾਦਾਦ 'ਚ ਆਵਾਂਗੇ। ਇੱਥੋਂ ਤੱਕ ਕਿ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਕਹਿਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਤੁਸੀਂ ਸ਼- ਆਪਣੇ ਸ਼ਹਿਰਾਂ ਤੋਂ ਇੱਕ ਇੱਕ ਮੈਂਬਰ ਵੀ ਇੱਥੇ ਭੇਜੋ, ਤਾਂ ਕਿ ਸਾਡੇ ਸੰਘਰਸ਼ ਨੂੰ ਹੋਰ ਬਲ ਮਿਲ ਸਕੇ, ਕਿਉਂਕਿ ਇਹ ਮੋਰਚਾ ਫਤਿਹ ਕਰਕੇ ਹੀ ਵਾਪਸ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।